ਸਾਧ ਸੰਗਤ ਭੁੰਜੇ ਪਏ, ਹਉ ਵਸਤ ਲਏ ਨਿਰਮੋਲ। ਸਹਿਜ ਬਲਦ ਆਲਾਦ ਕਰ, ਚਲਿਓ ਲਹਿ ਨਾ ਪਿਬ ਮੋਲ। ਜੈਸਾ ਰੰਗ ਸੈਂਬਲ ਕਰ, ਹੈ ਤੈਸਾ ਜੀ ਸੰਸਾਰ। ਹੋ ਰੰਗ ਰੰਗੋ ਰਾਮ ਮੈਂ, ਭਣੇ ਰਵਿਦਾਸ ਵਿਚਾਰ। ਭਉ ਸਾਗਰ ਤਰਨ ਕੋ, ਏਕੋ ਨਾਮ ਆਧਾਰ। ਕੋਟ ਅਗਨ ਰਵਿਦਾਸ ਕਬਹੂੰ ਨਹੀਂ ਛਾਡੀਐ, ਰਾਮ ਨਾਮ ਪਤਵਾਰ। ਸਿਮਰਨ ਕੋਟ ਅਗਨ ਕੇ, ਹੋਵੈ ਸਮਨ ਰਵਿਦਾਸ। ਜਿਉ ਕਿ ਅਗ ਨਿਰਮੂਲੀਐ, ਪਰਮ ਜੋਤ ਪਰਗਾਸ। ਰਾਮ ਨਾਮ ਜਹ ਰਮਿਓ, ਸੋਇ ਤਨ ਆਪ ਉਜਾਸ। ਅੰਤ ਛਾਰਹਿ ਜਾਈਐ, ਵੇਗ ਚੋਤੈ ਰਵਿਦਾਸ। ਗੁਰੂ ਗਿਆਨ ਦੀਪਕ ਦੀਆ, ਬਾਤੀ ਦੇ ਜਲਾਏ। ਰਵਿਦਾਸ ਹਰ ਭਗਤ ਕਾਰਣੈ, ਜਨਮ ਮਰਨ ਬਿਲਮਾਏ। ਅੰਧਲਾ ਜੋ ਗੁਰੂ ਪਾਈਐ, ਤੋ ਸੀਸ ਭਇਓ ਨਿਰੰਕ। ਰਵਿਦਾਸ ਗਿਆਨ ਚਾਸ ਬਿਨਾ, ਕਿਮ ਮੇਟੈ ਭਰਮ ਫੰਦ। ਮਾਇਆ ਦੀਪਕ ਪੇਖ ਕਰ, ਨਰ ਪਤੰਗ ਅੰਧਿਆਏ।
ਗੁਰੂ ਗਿਆਨ ਰਾ ਗਿਆਨ ਜਿਨ ਵਿਰਲਾ ਕੋ ਬਚ ਜਾਏ। ਨਹਿ ਜਲ ਅਨੰਦ ਨਿਧ ਮਿਲ, ਬਿਲਗੋ ਆਦ ਅਪਾਰ। ਰਵਿਦਾਸ ਸਿਮਰਨ ਸਰ ਸੋ, ਪਾਇਓ ਦਰਸ਼ ਮੁਰਾਰ। ਪਲ ਪਲ ਛਿਨ ਛਿਨ ਸਿਮਰਿਐ, ਜੋ ਲੋਰੈ ਹਰ ਦੁਆਰ। ਹਰ ਮਜਨਾ ਬਿਨ ਸ਼ਿਵ ਨਹੀਂ, ਪੜੇ ਰਵਿਦਾਸ ਚਮਾਰ। ਭਉ ਸਾਗਰ ਤੂੰ ਤਰਅਤ, ਕਿੰਦੁ ਮੁਰਖ ਜੋ ਜਾਣਾ। ਰਵਿਦਾਸ ਗੁਰੂ ਪਤਵਾਰ ਹੈ, ਨਾਮ ਨਾਵ ਕਰ ਜਾਣ। ਰਵਿਦਾਸ ਤਨ ਪਿਓ ਪਤਰਾ, ਚਰਤ ਨ ਲਾਗੈ ਵਾਰ। ਜਰਾ ਮੀਚ ਜਿਉ ਆਵੇ ਹੈ, ਜਾਤ ਨ ਲਾਗੈ ਵਾਰ। ਸੋਇ ਤਨ ਕੰਚਨ ਜਾਣਹਿ, ਜੇ ਤਨ ਨਾਮ ਪਰਗਾਸ। ਰਵਿਦਾਸ ਰਾਮ ਚਿੰਤਾਮਨੀ, ਚੌ ਦਿਸ ਓਜ ਉਜਾਸ। ਨਿਸ ਦਿਨ ਹਰ ਜੋ ਸਿਮਰਿਐ, ਤਿਆਗ ਜਗਤ ਕਰ ਤੰਦ। ਰਵਿਦਾਸ ਸੰਤ ਸੋਹਿਲੜਾ, ਵਿਚਰਤ ਹੋਵੈ ਨਰਦੰਦ। ਜੋ ਲੋਹਾ ਪਾਰਸ ਮਨ, ਹਿੰਨਰ ਕਿਰਨ ਦਮਕਏ। ਰਵਿਦਾਸ ਰਾਮ ਪਾਰਸ ਮਨ, ਹੋ ਦਰਸ਼ ਮੈਂ ਬੁਰਾਏ। ਸਵਾਤ ਥਿਤ ਹਵੈ ਸੰਤ ਜਨ, ਆਪਣੋ ਆਪ ਮਿਟਾਏ। ਜੇ ਗੰਗਾ ਸਮੁੰਦ ਮਿਲੈ, ਰਵਿਦਾਸ ਮੁੰਦ ਵਿਲਾਇ। ਅਨ ਭਾਵਤ ਨੇਰਾ ਵਸੈ, ਮਨ ਭਵਤਾ ਪਰਦੇਸ। ਅਨ ਦੇਖੈ ਅਨ ਦਰਸ਼ ਬਿਨ, ਹੋਵੈ ਦੁਖ ਬੜਤ ਕਨੇਸ। ਜਿਉ ਸੁਧ ਆਵਤ ਪੇਵ ਕੀ, ਵਿਰਹਿ ਉਠਤ ਤਨ ਆਗ। ਜਿਉ ਚੂਨੇ ਕੀ ਕਾਕਰੀ, ਜਿਉ ਛਿਰਕੈ ਤਿਉ ਆਗ। ਜੈ ਨਿਤ ਦੇਖਣ ਚਾਹੇ ਹੋ, ਤੇ ਨੈਣਨ ਤੇ ਦੂਰ। ਰਵਿਦਾਸ ਕਹੈ ਅਨ ਭਾਵਤੇ, ਰਹੈ ਨਿਕਟ ਭਰਪੂਰਾ। ਕਾਮਧੇਨ ਪਾਰਸ ਪੋਲ, ਕਲਪ ਰੁੱਖ ਰਾਵਾੜ। ਰਵਿਦਾਸ ਹਰ ਰਾਮ।